ਇਸ ਸਮੇਂ ਦੀ ਵੱਡੀ ਖਬਰ, ਸਾਬਕਾ ਡੀਜੀਪੀ Sumedh Saini ਇੱਕ ਵਾਰ ਫਿਰ ਤੋਂ ਉਹਨਾਂ ਨੂੰ ਵੱਡਾ ਝਟਕਾ ਲੱਗਾ। ਦਰਅਸਲ ਸੁਪਰੀਮ ਕੋਰਟ ਦੇ ਵੱਲੋਂ ਇਹ ਝਟਕਾ ਦਿੱਤਾ ਗਿਆ ਹੈ। 30 ਸਾਲ ਪੁਰਾਣੇ ਬਲਵੰਤ ਸਿੰਘ ਕਿਡਨੈਪਿੰਗ ਕੇਸ ਦੇ ਵਿੱਚ ਹਾਈ ਕੋਰਟ ਦੇ ਵੱਲੋਂ Sumedh Saini ਦੇ ਖਿਲਾਫ FIR ਦਰਜ ਕਰਨ ਦੇ ਹੁਕਮ ਦਿੱਤੇ ਗਏ ਸੀ, ਜਿਸ ਤੋਂ ਬਾਅਦ Sumedh Saini ਜਿਹੜੇ ਸੀ ਉਹ ਸੁਪਰੀਮ ਕੋਰਟ ਪਹੁੰਚੇ ਔਰ ਸੁਪਰੀਮ ਕੋਰਟ ਦੇ ਵੱਲੋਂ ਵੀ ਹੁਣ ਉਹਨਾਂ ਦੀ ਜਿਹੜੀ ਯਾਚਕਾ ਸੀ ਉਹ ਖਾਰਜ ਕਰ ਦਿੱਤੀ ਗਈ ਹੈ। ਮੇਰੇ ਸਹਿਯੋਗੀ ਪਰਵਿੰਦਰ ਸਿੰਘ ਬਰਿਆਣਾ ਜੁੜੇ ਹੋਏ ਨੇ। ਬਰਿਆਣਾ ਜੀ, ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟ ਹੈ?
ਦੇਖੋ ਨਵੀਨ, ਇਹ ਜਿਹੜਾ ਮਾਮਲਾ ਹੈ 2020 ਦਾ ਆ, ਜਦੋਂ ਸੁਮੇਧ ਸਿੰਘ ਸੈਣੀ ਦੇ ਖਿਲਾਫ ਇੱਕ FIR ਦਰਜ ਕੀਤੀ ਗਈ ਸੀ। ਬਲਵੰਤ ਸਿੰਘ ਮੁਲਤਾਨੀ ਜਿਹੜੇ ਬੱਬਰ ਖਾਲਸਾ ਨਾਲ ਰਿਲੇਟਡ ਦੱਸੇ ਜਾਂਦੇ ਸੀਗੇ ਔਰ ਉਹਨਾਂ ਦੀ ਕਿਡਨੈਪਿੰਗ ਦਾ ਮਾਮਲਾ ਜਿਹੜਾ ਆ, ਹਾਲਾਂਕਿ ਬਹੁਤ ਚਿਰ ਤੋਂ ਇਹ ਥੱਲੜੀਆਂ ਅਦਾਲਤਾਂ ਵਿੱਚ ਚੱਲਦਾ ਰਿਹਾ, ਲੇਕਿਨ ਜਦੋਂ ਸਰਕਾਰ, ਕਾਂਗਰਸ ਸਰਕਾਰ ਸੁਮੇਧ ਸਿੰਘ ਸੈਣੀ ਦੇ ਖਿਲਾਫ ਹੋਈ ਤਾਂ ਉਦੋਂ ਫਿਰ ਬਲਵੰਤ ਸਿੰਘ ਮੁਲਤਾਨੀ ਦਾ ਮਾਮਲਾ ਜਿਹੜਾ ਆ ਸੁਮੇਧ ਸਿੰਘ ਸੈਣੀ ਦੇ ਖਿਲਾਫ ਦਰਜ ਕੀਤਾ ਗਿਆ 2020 ਦੇ ਵਿੱਚ। ਉਸ ਤੋਂ ਬਾਅਦ ਸੁਮੇਧ ਸਿੰਘ ਸੈਣੀ ਹਾਈ ਕੋਰਟ ਦਾ ਰੁਖ ਕਰਦੇ ਨੇ। ਉਹ ਇਹ ਹਾਈ ਕੋਰਟ ਦੇ ਵਿੱਚ ਕਹਿੰਦੇ ਨੇ ਕਿ ਇਹ FIR ਮੇਰੇ ਖਿਲਾਫ ਝੂਠੀ ਦਰਜ ਕੀਤੀ ਗਈ ਹੈ, ਜਦ ਕਿ ਮੇਰਾ ਇਸ ਮਾਮਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਇਸ FIR ਨੂੰ ਰੱਦ ਕੀਤਾ ਜਾਵੇ। ਲੇਕਿਨ ਹਾਈ ਕੋਰਟ ਨੇ 2020 ਦੇ ਵਿੱਚ ਹੀ ਸੈਣੀ ਦੀ ਜਿਹੜੀ ਆ ਉਹ ਅਪੀਲ ਜਿਹੜੀ ਆ ਠੁਕਰਾ ਦਿੱਤੀ ਸੀ ਤੇ FIR ਨੂੰ ਸਟੈਂਡ ਕਰਨ ਦਾ ਜਿਹੜਾ ਹੁਕਮ ਦਿੱਤਾ ਸੀਗਾ ਹਾਈ ਕੋਰਟ ਨੇ। ਉਸ ਤੋਂ ਬਾਅਦ ਉਸ ਹਾਈ ਕੋਰਟ ਦੇ ਆਰਡਰ ਦੇ ਖਿਲਾਫ SLP ਦੇ ਵਿੱਚ ਸੁਮੇਧ ਸਿੰਘ ਸੈਣੀ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ, ਜਿਹਦੇ ਵਿੱਚ 3-4 ਸਾਲ ਦੀ ਸੁਣਵਾਈ ਤੋਂ ਬਾਅਦ ਅੱਜ ਜਿਹੜੀ ਸੁਣਵਾਈ ਹੋਈ ਆ, ਜਿਹਦੇ ਵਿੱਚ ਜਸਟਿਸ MM ਸੁੰਦਰੇਸ਼ ਤੇ ਜਸਟਿਸ ਪੰਕਜ ਮਿੱਠਲ ਨੇ ਸੁਣਵਾਈ ਕੀਤੀ ਆ ਤੇ ਉਹਨਾਂ ਨੇ ਸੁਮੇਧ ਸਿੰਘ ਸੈਣੀ ਦੀ SLP ਨੂੰ ਰੱਦ ਕਰ ਦਿੱਤਾ। ਔਰ ਹੁਣ ਕਹਿ ਸਕਦੇ ਆ ਕਿ ਬਲਵੰਤ ਸਿੰਘ ਮੁਲਤਾਨੀ ਦਾ ਮਾਮਲਾ ਜਿਹੜਾ ਆ ਸੁਮੇਧ ਸਿੰਘ ਸੈਣੀ ਦੇ ਖਿਲਾਫ ਚੱਲੇਗਾ, ਜਿਹਦੇ ਵਿੱਚ ਇਹ ਜਦੋਂ ਸੁਮੇਧ ਸਿੰਘ ਸੈਣੀ ਦੇ ਉੱਤੇ ਬਲਾਸਟ ਹੁੰਦਾ ਆ, ਜਦੋਂ ਇਹ SSP Chandigarh ਹੁੰਦੇ ਨੇ, ਉਦੋਂ ਬਲਵੰਤ ਸਿੰਘ ਮੁਲਤਾਨੀ ਦਾ ਸਭ ਤੋਂ ਪਹਿਲਾਂ ਨਾਂ ਸਾਹਮਣੇ ਆਉਂਦਾ ਹੈ। ਪਰ ਬਾਅਦ ਵਿੱਚ ਬੜੇ ਸੰਦਿਗਧ ਹਾਲਾਤ ਦੇ ਵਿੱਚ ਜਿਹੜਾ ਆ ਮੁਲਤਾਨੀ ਕਿਡਨੈਪ ਹੋ ਜਾਂਦੇ ਆ, ਪੁਲਿਸ ਵੱਲੋਂ ਕਿਡਨੈਪ ਕਰ ਲਏ ਜਾਂਦੇ, ਜਿਸ ਦਾ ਦੋਸ਼ ਸੁਮੇਧ ਸਿੰਘ ਸੈਣੀ ਤੇ ਲੱਗਦਾ, ਕਿਉਂਕਿ ਇਹ ਗੱਲ ਸਾਹਮਣੇ ਆਉਂਦੀ ਸੀ ਕਿ ਸੈਣੀ ਤੇ ਜਿਹੜਾ ਅਟੈਕ ਹੋਇਆ ਉਹਦੇ ਵਿੱਚ ਬਲਵੰਤ ਸਿੰਘ ਮੁਲਤਾਨੀ ਦਾ ਹੱਥ ਹੈ। ਔਰ ਕਿਉਂਕਿ ਮੁਲਤਾਨੀ ਦਾ ਪਰਿਵਾਰ ਜਿਹੜਾ ਆ ਉਹ ਸਿੱਧਾ ਦੋਸ਼ ਸੁਮੇਧ ਸਿੰਘ ਸੈਣੀ ਤੇ ਲਗਾਉਂਦਾ ਰਿਹਾ ਕਿ ਮੁਲਤਾਨੀ ਨੂੰ ਕਿਡਨੈਪ ਕਰਨ ਦੇ ਵਿੱਚ ਸੁਮੇਧ ਸਿੰਘ ਸੈਣੀ ਦਾ ਹੱਥ ਆ। ਔਰ ਉਸ ਤੋਂ ਬਾਅਦ ਇਹ ਲਗਾਤਾਰ 30 ਸਾਲ ਜਿਹੜੀ ਆ ਜਦੋਜਹਿਦ ਕਰਦੇ ਰਹੇ। ਆਖਰਕਾਰ 2020 ਦੇ ਵਿੱਚ ਸੁਮੇਧ ਸਿੰਘ ਸੈਣੀ ਦੇ ਖਿਲਾਫ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਸੀ ਔਰ ਕਹਿ ਸਕਦੇ ਹੁਣ ਇੱਕ ਹੋਰ ਮਾਮਲਾ ਜਿਹੜਾ ਆ ਸੁਮੇਧ ਸਿੰਘ ਸੈਣੀ ਦੇ ਖਿਲਾਫ ਚੱਲੇਗਾ। ਹਾਲਾਂਕਿ ਦਿੱਲੀ ਦੇ ਵਿੱਚ ਸੈਣੀ ਮੋਟਰ ਕੇਸ ਦਾ ਮਾਮਲਾ ਅਜੇ ਵੀ ਸੈਣੀ ਦੇ ਖਿਲਾਫ ਚੱਲ ਰਿਹਾ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਸੁਮੇਧ ਸੈਣੀ ਦੀਆਂ ਹੋਰ ਮੁਸ਼ਕਲਾਂ ਵੱਧ ਸਕਦੀਆਂ ਨੇ ਇਸ ਮਾਮਲੇ ਦੇ ਵਿੱਚ ਵੀ ਜਾਂ ਹੋਰ ਮਾਮਲਿਆਂ ਦੇ ਵਿੱਚ ਵੀ?
ਦੇਖੋ, ਕਿਉਂਕਿ ਇਹ ਬਹੁਤ ਅਹਿਮ ਮਾਮਲਾ ਆ। ਬਲਵੰਤ ਸਿੰਘ ਜਿਹੜਾ ਇਹ ਇੱਕ ਇਹਨਾਂ ਦੇ ਪਰਿਵਾਰ, ਇਹ ਇੱਕ IAS ਦਾ ਬੇਟਾ ਸੀ ਔਰ ਇਹ ਪਰਿਵਾਰ ਕਾਫੀ ਸਾਲਾਂ ਤੋਂ ਜਿਹੜਾ ਆ ਇਸ ਕੇਸ ਦੇ ਵਿੱਚ ਜਦੋਜਹਿਦ ਕਰ ਰਿਹਾ ਸੈਣੀ ਦੇ ਖਿਲਾਫ। ਇਹ ਅਦਾਲਤੀ ਲੜਾਈ ਵੀ ਲੜੀ ਆ ਇਹਨਾਂ ਨੇ, ਦੂਸਰੀਆਂ ਲੜਾਈਆਂ ਵੀ ਲੜੀਆਂ ਔਰ ਸਰਕਾਰਾਂ ਦੇ ਕੋਲ ਵੀ ਪਹੁੰਚ ਕਰਦੇ ਰਹੇ, ਲੇਕਿਨ ਸੁਮੇਧ ਸਿੰਘ ਸੈਣੀ ਦੇ ਅੱਗੇ ਇਹਨਾਂ ਦੀ ਇੱਕ ਪੇਸ਼ ਨਾ ਜਾਂਦੀ ਰਹੀ। ਔਰ ਹੁਣ ਕਿਉਂਕਿ ਅਦਾਲਤੀ ਪ੍ਰਕਿਰਿਆ ਦੇ ਵਿੱਚ ਕਿਤੇ ਨਾ ਕਿਤੇ ਸੈਣੀ ਮਾਰ ਖਾ ਗਏ ਨੇ ਔਰ ਹੁਣ ਇਹ ਜਿਹੜਾ ਮਾਮਲਾ ਥੱਲੇ ਟ੍ਰਾਇਲ ਜਿਹੜੀ ਆ, ਇਹ ਦੱਸਣਾ ਹੋਏਗਾ ਕਿ 6 ਮਈ 2020 ਨੂੰ ਜਿਹੜਾ ਮੋਹਾਲੀ ਦਾ ਮਟੌਰ ਥਾਣਾ ਆ, ਜਿੱਥੇ ਸੈਣੀ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਸੀ ਔਰ ਹੁਣ ਇਹ ਥੱਲੇ ਇੱਕ ਟ੍ਰਾਇਲ ਦਾ ਸਾਹਮਣਾ ਕਰਨਾ ਪਏਗਾ। ਹਾਲਾਂਕਿ ਇਹ ਕਿਡਨੈਪਿੰਗ ਦਾ ਮਾਮਲਾ ਆ, ਉਸ ਤੋਂ ਬਾਅਦ ਕਿਉਂਕਿ ਮੁਲਤਾਨੀ ਦਾ ਪਤਾ ਨਹੀਂ ਲੱਗਾ ਵੀ ਉਹ ਜਿਉਂਦੇ ਨੇ ਜਾਂ ਮਰ ਗਏ ਨੇ, ਇਹੀ ਸਮਝਿਆ ਜਾ ਰਿਹਾ ਕਿ ਉਹਨਾਂ ਨੂੰ ਮਾਰ ਮੁਕਾ ਦਿੱਤਾ ਗਿਆ ਔਰ ਹੁਣ ਥੱਲੇ ਜਿਹੜਾ ਆ ਇਹ ਮਾਮਲਾ ਉਹਨਾਂ ਦੇ ਖਿਲਾਫ ਮੋਹਾਲੀ ਦੀ ਕਿਸੇ ਅਦਾਲਤ ਵਿੱਚ ਇਹ ਮਾਮਲਾ ਚੱਲੇਗਾ ਔਰ ਇੱਕ ਕਹਿ ਸਕਦੇ ਆ ਕਿ ਇੱਕ ਹੋਰ ਅਦਾਲਤੀ ਕੇਸ ਦਾ ਸੁਮੇਧ ਸਿੰਘ ਸੈਣੀ ਨੂੰ ਸਾਹਮਣਾ ਕਰਨਾ ਪਵੇਗਾ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਇਹ ਸੀ ਸਾਡੇ ਸਹਿਯੋਗੀ ਜਿਨ੍ਹਾਂ ਨੇ ਦੱਸਿਆ ਹੈ ਕਿ ਸੁਪਰੀਮ ਕੋਰਟ ਨੇ ਹੁਣ ਸਾਬਕਾ ਡੀਜੀਪੀ Sumedh Saini ਦੀ ਇੱਕ SLP ਖਾਰਜ ਕਰ ਦਿੱਤੀ ਹੈ, ਜਿਸ ਦੇ ਵਿੱਚ ਸੈਣੀ ਹਾਈ ਕੋਰਟ ਦੇ ਉਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਗਏ ਸੀ, ਜਿਸ ਦੇ ਵਿੱਚ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ 30 ਸਾਲ ਪੁਰਾਣੇ ਬਲਵੰਤ ਸਿੰਘ ਮੁਲਤਾਨੀ ਦੇ ਕਿਡਨੈਪਿੰਗ ਮਾਮਲੇ ਦੇ ਵਿੱਚ ਦਰਜ ਕੀਤੀ ਗਈ FIR ਨੂੰ ਰੱਦ ਕਰਨ ਤੋਂ ਮਨਾ ਕਰ ਦਿੱਤਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।